ਅੱਜ ਹਲਕਾ ਘਨੌਰ ਅਧੀਨ ਪੈਂਦੇ ਪਿੰਡ ਮਰਦਾਪੁਰ ਵਿਖੇ ਸ਼੍ਰੋਮਣੀ ਅਕਾਲੀ ਦਲ ਭਰਤੀ ਲਹਿਰ ਦੀ ਸ਼ੁਰੂਆਤ ਕੀਤੀ ਗਈ। ਇਸ ਦੌਰਾਨ ਜਥੇਦਾਰ ਲਾਲ ਸਿੰਘ ਮਰਦਾਪੁਰ ਦੇ ਗ੍ਰਹਿ ਵਿਖੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਘਨੌਰ ਦੇ ਹਲਕਾ ਇੰਚਾਰਜ ਭੁਪਿੰਦਰ ਸਿੰਘ ਸੇਖੂਪੁਰ ਵੱਲੋਂ ਵਿਸ਼ੇਸ਼ ਤੌਰ ਉੱਪਰ ਹਾਜ਼ਰੀ ਲਗਵਾਈ ਗਈ। ਇਸ ਦੌਰਾਨ ਹੋਰ ਕੀ ਕੁਝ ਕਿਹਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਜਥੇਦਾਰ ਲਾਲ ਸਿੰਘ ਮਰਦਾਪੁਰ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਜ਼ਰੀਏ। ਸ਼ੰਭੂ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਅੱਜ ਹਲਕਾ ਘਨੌਰ ਦੇ ਵਿੱਚ ਮਰਦਾਪੁਰ ਵਿਖੇ ਸਰਪੰਚ ਸਾਹਿਬ ਲਾਲ ਸਿੰਘ ਜੀ ਜਥੇਦਾਰ ਸਾਹਿਬ ਦੇ ਗ੍ਰਹਿ ਵਿਖੇ ਘਨੌਰ ਹਲਕੇ ਦੇ ਸਾਰੇ ਵਰਕਰ ਇਕੱਠੇ ਹੋਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਵੱਲੋਂ ਜੋ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ ਪਟਿਆਲੇ ਜ਼ਿਲ੍ਹੇ ਦੇ ਵਿੱਚ, ਉਹ ਦਾ ਆਗਾਜ਼ ਕਰਨ ਲਈ, ਉਹਦੇ ਹੋਰ ਵੱਧ ਤੋਂ ਵੱਧ ਪ੍ਰਚਾਰ ਕਰਨ ਲਈ ਅੱਜ ਅਸੀਂ ਹਲਕੇ ਘਨੌਰ ਦੇ ਵਿੱਚ ਸਾਡੇ ਹਲਕਾ ਇੰਚਾਰਜ ਸਾਹਿਬ ਭੁਪਿੰਦਰ ਸਿੰਘ ਜੀ ਸੇਖੂਪੁਰ, ਜਥੇਦਾਰ ਲਾਲ ਸਿੰਘ ਜੀ ਮਰਦਾਪੁਰ ਤੇ ਹੋਰ ਸਾਡੇ ਸਾਰੇ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਇਕੱਠੇ ਹੋਏ ਨੇ। ਔਰ ਮੈਂ ਸਮਝਦਾ ਕਿ ਇਸ ਭਰਤੀ ਮੁਹਿੰਮ ਲਈ ਲੋਕਾਂ ਵਿੱਚ ਬੜਾ ਉਤਸ਼ਾਹ, ਲੋਕਾਂ ਵਿੱਚ ਬੜਾ ਚਾਅ ਔਰ ਪੰਥ ਹਿਤੈਸ਼ੀ ਤੇ ਪੰਜਾਬ ਹਿਤੈਸ਼ੀ ਲੋਕ ਮਹਿਸੂਸ ਕਰਦੇ ਨੇ ਕਿ ਖਿੱਲਰੀ ਹੋਈ ਅਕਾਲੀ ਦਲ ਦੀ ਸ਼ਕਤੀ ਨੂੰ ਜੋੜਨ ਲਈ, ਖਿੰਡੇ ਹੋਏ ਪੰਥਕ ਸਫਾਂ ਨੂੰ ਇਕੱਠਾ ਕਰਨ ਲਈ ਮਤਲਬ ਇੱਕੋ ਇੱਕ ਰਸਤਾ ਜੋ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਨੇ ਪੰਥ ਦੇ ਨਾਂ ਤੇ, ਕੌਮ ਦੇ ਨਾਂ ਤੇ, ਪੰਥ ਹਿਤੈਸ਼ੀ ਅਕਾਲੀ ਵਰਕਰਾਂ ਦੇ ਨਾਂ ਤੇ ਇੱਕ ਸੰਦੇਸ਼ ਦਿੱਤਾ ਸੀ ਕਿ ਭਰਤੀ ਕਰਕੇ ਜੋ 6 ਮਹੀਨੇ ਦੇ ਵਿੱਚ ਨਵਾਂ ਪ੍ਰਧਾਨ ਬਣਾ ਕੇ ਅਕਾਲੀ ਦਲ ਦੀ ਜਿਹੜੀ ਤਾਕਤਵਰ ਜਥੇਬੰਦੀ ਬਣੇਗੀ, ਉਹਦੇ ਨਾਲ ਅਸੀਂ ਪੰਥ ਤੇ ਪੰਜਾਬ ਦੇ ਮਸਲੇ ਹੱਲ ਕਰਾਉਣ ਜੋਗਰੇ ਹੋ ਸਕਾਂਗੇ। ਔਰ ਇੱਥੋਂ ਤੱਕ ਕਿਹਾ ਸੀ ਜਥੇਦਾਰ ਸਾਹਿਬਾਨਾਂ ਨੇ ਕਿ ਪਿਛਲੀ ਲੀਡਰਸ਼ਿਪ ਤੋਂ ਕੁਝ ਐਸੀਆਂ ਗਲਤੀਆਂ ਹੋਈਆਂ, ਬਲਕਿ ਬੱਜਰ ਗੁਨਾਹ ਤੱਕ ਕਿਹਾ, ਜਿਹਦੇ ਕਰਕੇ ਅਕਾਲੀ ਦਲ ਕਮਜ਼ੋਰ ਹੋ ਗਿਆ, ਅਕਾਲੀ ਦਲ ਪਤਲਾ ਪੈ ਗਿਆ, ਅਕਾਲੀ ਦਲ ਅਰਸ਼ ਤੋਂ ਫਰਸ਼ ਤੇ ਆ ਗਿਆ। ਅਕਾਲੀ ਦਲ ਦਾ ਗ੍ਰਾਫ 42% ਤੋਂ ਘਟਦਾ ਘਟਦਾ 0% ਤੱਕ ਚਲਿਆ ਗਿਆ। ਮਤਲਬ ਨਮੋਸ਼ੀ ਦੇਖਣੀ ਪਈ ਜਦੋਂ ਬਾਈ ਇਲੈਕਸ਼ਨਾਂ ਵਿੱਚ ਕੋਈ ਉਮੀਦਵਾਰ ਚੋਣ ਲੜਨ ਵਾਸਤੇ ਨਾ ਲੱਭ ਸਕਿਆ। ਸੋ ਐਸੇ ਹਾਲਾਤਾਂ ਵਿੱਚ ਸ਼ਕਤੀਸ਼ਾਲੀ ਅਕਾਲੀ ਦਲ ਬਣਾਉਣ ਲਈ ਇੱਕੋ ਇੱਕ ਰਾਹ ਸੀ ਕਿ ਖਿੱਲਰੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ। ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰੀ ਹੇਠ ਹੀ ਇਕੱਠੇ ਹੋ ਸਕਦੇ ਸੀ। ਸ੍ਰੀ ਅਕਾਲ ਤਖਤ ਸਾਹਿਬ ਦਾ ਅੰਬਰੇਲਾ ਜਿਹੜਾ ਹੈ, ਉਹੀ ਅੱਡ ਅੱਡ ਧੜਿਆਂ ਨੂੰ ਜੋੜ ਸਕਦਾ। ਸੋ ਅੱਜ ਜਿਹੜੇ ਲੋਕ ਉਹਨੂੰ ਤਾਰਪੀਡੋ ਕਰ ਰਹੇ ਨੇ, ਜਿਹੜੇ ਏਕਤਾ ਦੇ ਰਾਹ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਕਰ ਰਹੇ ਨੇ, ਜਿਹੜੇ ਅਕਾਲੀਆਂ ਨੂੰ ਜੋੜਨ ਦੀ ਥਾਂ ਤੋੜਨ ਦੇ ਰਾਹ ਤੇ ਤੁਰੇ ਹੋਏ ਨੇ, ਅੱਜ ਉਹ ਅੰਮ੍ਰਿਤਸਰ ਵਿਖੇ ਇਕੱਠੇ ਹੋ ਕੇ ਇੱਕ ਵੱਖਰਾ ਆਪਣਾ ਧੜਾ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਹੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਕਮੇਟੀ ਤੇ ਭਰੋਸਾ ਕਰਨ ਦੀ ਥਾਂ ਆਪਣੇ ਕੋਈ ਚਹੇਤਿਆਂ ਰਾਹੀਂ, ਉਹਨਾਂ ਲੋਕਾਂ ਰਾਹੀਂ, ਜੀ ਹਜ਼ੂਰੀਆਂ ਰਾਹੀਂ, ਜਿਹੜੇ ਅਕਾਲ ਤਖਤ ਦੀ ਹੋਂਦ ਨਹੀਂ ਮੰਨਦੇ, ਜਿਹੜੇ ਅਕਾਲ ਤਖਤ ਦੀ ਦਖਲਅੰਦਾਜ਼ੀ ਰਾਜਨੀਤੀ ਵਿੱਚ ਮੰਨਣ ਤੋਂ ਮੁਨਕਰ ਹੋਏ ਨੇ, ਜਿਹੜੇ ਉਲਾਂਭੇ ਦਿੰਦੇ ਨੇ, ਕਹਿੰਦੇ ਨੇ ਅਕਾਲੀ ਦਲ ਅਕਾਲ ਤਖਤ ਨੂੰ ਕਿਉਂ ਮਾਨਤਾ ਦੇ ਰਿਹਾ। ਮਤਲਬ ਉਹ ਇਸ ਤਰ੍ਹਾਂ ਦੇ ਲੋਕ ਅੱਜ ਦੂਜੇ ਧੜੇ ਦੀ ਅਗਵਾਈ ਕਰ ਰਹੇ ਨੇ, ਸਰਪ੍ਰਸਤੀ ਕਰ ਰਹੇ ਨੇ। ਕੋਈ ਅਬਜ਼ਰਵਰ ਬਣਿਆ ਫਿਰਦਾ, ਕੋਈ ਭਾਰਤੀ ਮੁਹਿੰਮ ਦਾ ਪ੍ਰਚਾਰਕ ਬਣਿਆ ਫਿਰਦਾ। ਸੋ ਇਸੇ ਕਰਕੇ ਅਕਾਲੀ ਦਲ ਜਿਹੜਾ ਹੈ ਉਹ ਧੜਿਆਂ ਵਿੱਚ ਵੰਡ ਕੇ ਕਮਜ਼ੋਰ ਹੋਣ ਕਰਕੇ ਅੱਜ ਨਾ ਪੰਥ ਦਾ ਨਾ ਪੰਜਾਬ ਦਾ ਕੋਈ ਸਵਾਰ ਜੋਗਰਾ ਰਿਹਾ।
ਅੱਜ ਜੋ ਹੈ ਅੰਮ੍ਰਿਤਸਰ ਵਿਖੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਜਿਹੜੀ ਹੈ ਉਹਨਾਂ ਦੀ ਮੀਟਿੰਗ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਬੜਾ ਅਫਸੋਸ ਦੀ ਗੱਲ ਆ, ਅਸੀਂ ਕੱਲ੍ਹ ਵੀ ਅਪੀਲ ਕੀਤੀ ਸੀ, ਅੱਜ ਫੇਰ ਕਰਦੇ ਹਾਂ ਕਿ ਅਕਾਲੀ ਵਰਕਰਾਂ ਦਾ ਵਾਸਤਾ ਪਾ ਕੇ ਕਰਦੇ ਹਾਂ। ਅਕਾਲੀ ਵਰਕਰ ਚਾਹੁੰਦੇ ਨੇ ਕਿ ਪੰਥ ਇਕੱਠਾ ਹੋਵੇ, ਅਕਾਲੀ ਦਲ ਇਕੱਠਾ ਹੋਵੇ। ਉਹ ਤੋੜਨ ਦੇ ਰਾਹ ਤੇ ਨਾ ਜਾਣ, ਉਹ ਜੋੜਨ ਦੇ ਰਾਹ ਤੇ ਜਾਣ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਾਹਿਬਾਨ ਨੇ ਅਕਾਲੀਆਂ ਨੂੰ ਜੋੜਨ ਦਾ ਜਿਹੜਾ ਰਾਹ ਚੁਣਿਆ ਸੀ, ਉਹਨੂੰ ਤਾਰਪੀਡੋ ਨਾ ਕਰਨ, ਉਹਦੇ 'ਚ ਰੁਕਾਵਟਾਂ ਨਾ ਖੜ੍ਹੀਆਂ ਕਰਨ। ਅੱਜ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਧੜੇ ਦਾ ਜਿਹੜਾ ਇਕੱਠ ਆ, ਉਹ ਤੋੜਨ ਵਾਲਿਆਂ ਦਾ, ਉਹ ਜੋੜਨ ਵਾਲਿਆਂ ਦਾ ਨਹੀਂ। ਉਹ ਅਕਾਲ ਤਖਤ ਤੋਂ ਮੁਨਕਰ ਹੋ ਕੇ, ਅਕਾਲ ਤਖਤ ਤੋਂ ਭਗੌੜੇ ਹੋ ਕੇ, ਅਕਾਲ ਤਖਤ ਨੂੰ ਚੁਣੌਤੀ ਦੇਣ ਵਾਲੇ ਉਹਨਾਂ ਲੋਕਾਂ ਦਾ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਮੰਨਣ ਤੋਂ ਹੀ ਮੁਨਕਰ ਹੋਏ ਹੋਏ ਨੇ। ਸੋ ਇਸ ਲਈ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਪੰਥ ਵਿੱਚ ਵੰਡੀਆਂ ਨਾ ਪਾਉਣ, ਪੰਥ ਨੂੰ ਤੋੜਨ ਦਾ ਯਤਨ ਨਾ ਕਰਨ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਫਰਮਾਨ ਆ ਉਹਦੇ ਰਾਹ 'ਚ ਕੋਈ ਰੋੜਾ ਨਾ ਅਟਕਾਉਣ।
ਜੇ ਅੱਜ ਉੱਥੇ ਪ੍ਰਧਾਨ ਚੁਣ ਲਿਆ ਜਾਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਆ ਰਿਹਾ ਹੈ, ਬਿਕਰਮਜੀਤ ਸਿੰਘ ਮਜੀਠੀਆ ਦਾ ਆ ਰਿਹਾ, ਬੀਬੀ ਹਰਸਿਮਰਤ ਕੌਰ ਬਾਦਲ ਦਾ ਆ ਰਿਹਾ, ਭੁੱਲਰ ਸਾਹਿਬ ਦਾ ਆ ਰਿਹਾ, ਜੇ ਉਹਨਾਂ ਦੇ ਵਿੱਚੋਂ ਕਿਸੇ ਪ੍ਰਧਾਨ ਚੁਣਿਆ ਜਾਂਦਾ ਹੈ ਤਾਂ ਜੋ ਤੁਹਾਡੇ ਵਾਲੀ ਜਿਹੜੀ ਤੁਸੀਂ ਸੁਧਾਰ ਲਹਿਰ ਬਣਾਈ ਹੋਈ ਹੈ, ਕੀ ਉਸ ਨੂੰ ਮਨਜ਼ੂਰ ਕਰਦੇ ਹੈ ਜੇ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਹੋਰ ਬਣਦਾ ਹੈ?
ਸਾਡੇ ਮਨਜ਼ੂਰ ਨਾ ਮਨਜ਼ੂਰ ਕਰਨ ਦਾ ਨਹੀਂ, ਜਦੋਂ ਪੰਥ ਹੀ ਮਨਜ਼ੂਰ ਨਹੀਂ ਕਰਦਾ, ਨਾਲੇ ਜਿਹੜਾ ਪੰਥ ਨੂੰ ਚੁਣੌਤੀ ਦੇਊ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਊ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਦੇ ਮੁਕਾਬਲੇ ਆਪਣੀ ਮਨਮਰਜ਼ੀ ਦੀਆਂ ਕਮੇਟੀਆਂ ਬਣਾ ਕੇ ਔਰ ਉਹਨਾਂ ਲੋਕਾਂ ਦੀਆਂ ਜਿਹੜੇ ਅਕਾਲ ਤਖਤ ਨੂੰ ਨਹੀਂ ਮੰਨਦੇ, ਉਹਨਾਂ ਦੀਆਂ ਕਮੇਟੀਆਂ ਬਣਾ ਕੇ ਕੋਈ ਪ੍ਰਧਾਨ ਬਣੂ, ਉਹਨੂੰ ਫਿਰ ਪੰਥ ਪ੍ਰਵਾਨ ਨਹੀਂ ਕਰੇਗਾ, ਉਹਨੂੰ ਲੋਕ ਪ੍ਰਵਾਨ ਨਹੀਂ ਕਰਨਗੇ। ਸੋ ਇਸ ਲਈ ਇਹ ਤਾਂ ਇਹੀ ਗੱਲ ਹੋਈ ਵੀ ਪੁਰਾਣੇ ਬੰਦੇ ਨੂੰ ਨਵੀਂ ਪੁਸ਼ਾਕ ਪਾ ਕੇ ਸੁਰਖੀ ਬਿੰਦੀ ਲਾ ਕੇ, ਸ਼ਿੰਗਾਰ ਕੇ ਦੁਬਾਰਾ ਲਿਆਉਣ ਦੀ ਗੱਲ ਕਰ ਰਹੇ ਹਾਂ, ਜਿਹੜਾ ਲੋਕਾਂ ਨੂੰ ਪ੍ਰਵਾਨ ਨਹੀਂ ਹੋਏਗਾ, ਪੰਥ ਨੂੰ ਪ੍ਰਵਾਨ ਨਹੀਂ ਹੋਏਗਾ। ਇਹ ਕੇਵਲ ਤੇ ਕੇਵਲ ਅਕਾਲੀ ਦਲ ਨੂੰ ਟੋਟੇ ਕਰਨ ਦਾ, ਅਕਾਲੀ ਦਲ ਨੂੰ ਤੋੜਨ ਦਾ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਹੀ ਰਾਹ ਉਹ ਲੋਕ ਚੁਣ ਰਹੇ ਨੇ ਜੋ ਅੱਜ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਕੱਠੇ ਹੋ ਕੇ ਇੱਕ ਧੜੇ ਦਾ ਪ੍ਰਧਾਨ ਬਣਾ ਕੇ ਆਪਣੀ ਮਨਮਰਜ਼ੀ ਦੀ ਖੇਡ ਖੇਡਣੀ ਚਾਹੁੰਦੇ ਨੇ।
ਤੇ ਜਿਸ ਤਰ੍ਹਾਂ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਸਿਆਸੀ ਧਿਰਾਂ ਵੀ ਸਾਰੀਆਂ, ਕਾਂਗਰਸ ਪਾਰਟੀ ਵੀ ਉਸ ਦੇ ਉੱਪਰ ਸਵਾਲ ਉਠਾ ਰਹੀ ਹੈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਿਉਂ ਮੀਟਿੰਗ ਹੋ ਰਹੀ ਹੈ, ਤੇ ਮਹੇਸ਼ ਇੰਦਰ ਗਰੇਵਾਲ ਕਹਿੰਦੇ ਨੇ ਕਿ ਇਸ ਤੋਂ ਪਹਿਲਾਂ ਵੀ ਜਿਹੜੀ ਇਹ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਕਿ ਕੋਈ ਜਿਹੜੀ ਇਹ ਪੰਥਕ ਪਾਰਟੀ ਦੀ ਵੀ ਗੱਲ ਕੀਤੀ ਜਾਂਦੀ ਹੈ, ਕੀ ਕੁਝ ਉਸ 'ਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਦੀ?
ਇਹ ਤਾਂ ਉਸ ਧੜੇ ਦੇ ਲੋਕਾਂ ਨੂੰ ਜਵਾਬ ਦੇਣਾ ਪਏਗਾ ਕਿ ਇੱਕ ਪਾਸੇ ਤਾਂ ਉਹ ਕਹਿੰਦੇ ਸਾਡੀ ਪਾਰਟੀ ਪੰਥਕ ਪਾਰਟੀ ਨਹੀਂ ਹੈ, ਇੱਕ ਪਾਸੇ ਤਾਂ ਕਹਿੰਦੇ ਅਕਾਲ ਤਖਤ ਕੌਣ ਹੁੰਦਾ ਅਕਾਲੀ ਦਲ ਦੇ ਵਿੱਚ ਦਖਲ ਦੇਣ ਵਾਲਾ, ਇੱਕ ਪਾਸੇ ਤਾਂ ਉਹ ਕਹਿੰਦੇ ਆ ਵੀ ਜੇ ਅਕਾਲ ਤਖਤ ਨੇ ਦਖਲ ਦਿੱਤਾ ਤਾਂ ਫਿਰ ਮਾਨਤਾ ਰੱਦ ਹੋ ਜਾਏਗੀ। ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਸਰਮਾਏ ਨੂੰ ਵਰਤ ਰਹੇ ਨੇ, ਅਕਾਲ ਤਖਤ ਸਾਹਿਬ ਦੀ ਵਿਰਾਸਤ ਨੂੰ ਵਰਤ ਰਹੇ ਨੇ। ਨਾ ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਉਹ ਕੋਈ ਇਹ ਨਹੀਂ ਹੈ ਵੀ ਕਾਂਗਰਸੀ ਹੋਣ ਕਰਕੇ ਕਰ ਰਹੇ ਨੇ ਜਾਂ ਬੀਜੇਪੀ ਜਾਂ ਬੀਐਸਪੀ ਦੇ ਹੋਣ ਕਰਕੇ ਕਰ ਰਹੇ ਨੇ। ਜੇ ਕੋਈ ਵਿਰੋਧ ਕਰ ਰਿਹਾ, ਭਾਵੇਂ ਕਾਂਗਰਸ ਦਾ ਵਰਕਰ ਆ, ਭਾਵੇਂ ਕਿਸੇ ਹੋਰ ਪਾਰਟੀ ਦਾ, ਕੇਵਲ ਉਹ ਕਰ ਰਹੇ ਨੇ ਜਿਹੜੇ ਸਿੱਖ ਨੇ, ਜਿਹੜੇ ਪੰਥਕ ਵਿਰਾਸਤ ਰੱਖਦੇ ਨੇ, ਬਲਕਿ ਜਿਨ੍ਹਾਂ ਨੇ ਪੰਥਕ ਵਿਰਾਸਤ ਲਈ ਜਿਨ੍ਹਾਂ ਦੇ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ ਨੇ, ਸੰਘਰਸ਼ ਲੜੇ ਨੇ, ਮਤਲਬ ਜਿਨ੍ਹਾਂ ਨੇ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਲਈ ਕੁਛ ਨਾ ਕੁਛ ਦੇਣ ਦਿੱਤੀ ਆ, ਮਤਲਬ ਉਹ ਭਾਵੇਂ ਕਾਂਗਰਸ ਪਾਰਟੀ 'ਚ ਹੋਣ, ਭਾਵੇਂ ਕਿਸੇ ਹੋਰ ਪਾਰਟੀ 'ਚ ਹੋਣ, ਉਹਨਾਂ ਦੀ ਭਾਵਨਾ ਜਿਹੜੀ ਆ ਉਹਦੀ ਕਦਰ ਕਰਨੀ ਚਾਹੀਦੀ ਆ। ਔਰ ਜਿਹੜੀ ਉਹ ਭਾਵਨਾ ਪ੍ਰਗਟ ਕਰ ਰਹੇ ਨੇ, ਉਹ ਪੰਥਕ ਭਾਵਨਾ, ਪੰਥਕ ਜਜ਼ਬਾ, ਪੰਥਕ ਸੋਚ ਆ, ਨਾ ਕਿ ਕਿਸੇ ਪਾਰਟੀ ਦੀ ਸੋਚ ਆ। ਸੋ ਇਸ ਲਈ ਉਹਨਾਂ ਦੀ ਨੁਕਤਾਚੀਨੀ ਕਰਨੀ ਕੇਵਲ ਉਹਨਾਂ ਦੀ ਪਾਰਟੀ ਦਾ ਨਾਂ ਲੈ ਕੇ ਸਰਾਸਰ ਗਲਤ ਆ। ਜੇ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਹੋਰਾਂ ਨੇ ਇਹ ਵਿਰੋਧ ਕੀਤਾ ਇਸ ਗੱਲ ਦਾ, ਉਹ ਕਾਂਗਰਸ ਕਰਕੇ ਨਹੀਂ ਕੀਤਾ, ਉਹ ਕੇਵਲ ਸਿੱਖ ਹੋਣ ਕਰਕੇ ਕੀਤਾ। ਜਾਂ ਇਹ ਕਹਿ ਲਓ ਕਿ ਉਹਨਾਂ ਦੇ ਪਰਿਵਾਰ ਦੀ, ਬਜ਼ੁਰਗਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਲਈ ਕੋਈ ਕੁਰਬਾਨੀ ਆ, ਉਸ ਕੁਰਬਾਨੀ ਦੀ ਬਦੌਲਤ ਉਹਨਾਂ ਨੂੰ ਇਸ ਗੱਲ ਦਾ ਦੁੱਖ ਆ ਕਿ ਇੱਕ ਪੰਥ ਦੀ ਵਿਰਾਸਤ ਨੂੰ, ਪੰਥ ਦੇ ਸਰਮਾਏ ਨੂੰ ਇੱਕ ਪਰਿਵਾਰ ਜਾਂ ਇੱਕ ਧੜਾ, ਇੱਕ ਵਿਅਕਤੀ ਜਿਹੜਾ ਆਪਣੇ ਨਿੱਜੀ ਹਿੱਤਾਂ ਲਈ ਵਰਤ ਰਿਹਾ, ਉਹ ਉਸ ਗੱਲ ਦਾ ਉਹਨਾਂ ਨੇ ਦੁੱਖ ਪ੍ਰਗਟ ਕੀਤਾ।
ਜਥੇਦਾਰ ਸਾਹਿਬ, ਅੱਜ ਜਿਹੜੀ ਹੈ ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਉਹਦੇ ਬਾਰੇ ਜਾਣਕਾਰੀ।
ਅੱਜ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਆ ਕੇ ਜੋ ਭਰਤੀ ਮੁਹਿੰਮ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਸ਼ੁਰੂ ਕੀਤੀ ਹੈ। ਲਗਭਗ ਇੱਕ ਮਹੀਨੇ ਦੇ ਸਮੇਂ ਵਿੱਚ ਇਹ ਭਰਤੀ ਪੂਰੀ ਹੋ ਜਾਊਗੀ। ਬੜੀ ਪਾਰਦਰਸ਼ੀ ਢੰਗ ਨਾਲ ਇਹ ਭਰਤੀ ਹੋਊਗੀ, ਜਿਹਦੇ ਵਿੱਚ ਆਧਾਰ ਕਾਰਡ ਨੰਬਰ ਵਗੈਰਾ ਪਾ ਕੇ ਸਹੀ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨਗੇ।
ਤੇ ਕੀ ਇਸ ਦਾ ਕੋਈ ਜਿਹੜੀ ਹੈ ਕੋਈ ਰੱਖੀ ਗਈ ਹੈ ਪਰਚੀ ਦਾ ਕੋਈ ਪ੍ਰਾਈਸ?
ਇਹ ਪਰਚੀ ਦੀ ਕੋਈ ਫੀਸ ਨਹੀਂ ਹੈ। ਇਹ ਤਾਂ ਵੀ ਪਾਰਦਰਸ਼ੀ ਕਰਨ ਨਾਲ ਆਧਾਰ ਕਾਰਡ ਕਾ ਕੇ ਉਹਦੇ ਦਸਤਖਤ ਕਰਾ ਕੋਲ ਜਾ ਕੇ ਕੱਲੇ ਕੱਲੇ ਦੀ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਾਇਆ ਜਾਂਦਾ।